ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD ਚੌਵੀ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।
ਹੋਇਆ ਕੀ ਤੀ ਵੀ ਉਹਦੇ ਕਿਤੇ ਟਰਾਂਸਫਾਰਮਰ ਦਾ ਕਿਸੇ ਨੇ ਤੇਲ ਕੱਢ ਲਿਆ ਰਾਤ ਨੂੰ, ਜੀਓ ਸੁੱਚ ਕੱਟੀ, ਤੇਲ ਕੱਢ ਲਿਆ, ਟਰਾਂਸਫਾਰਮਰ ਨਹੀਂ ਖੋਲ੍ਹਿਆ ਗਿਆ, ਟਰਾਂਸਫਾਰਮਰ ਉਵੇਂ ਜਿਵੇਂ ਰਹਿ ਗਿਆ। ਕੱਲਾ ਤੇਲ ਕੱਢਤਾ ਤੇ ਜੀਓ ਸੁੱਚ ਕਟੀ ਕਟਾਈ ਛੱਡ ਗਏ। ਜੇ ਟਰਾਂਸਫਾਰਮਰ ਦਾ ਤੇਲ ਘਟ ਗਿਆ, ਥੱਲੇ ਹੋ ਗਿਆ ਲੈ ਬਹੁਤ ਜ਼ਿਆਦਾ, ਜਾਂ ਪੂਰਾ ਤੇਲ ਨਿਕਲ ਗਿਆ, ਟਰਾਂਸਫਾਰਮਰ ਮੌਕੇ ਤੇ ਫੜ ਕੇ ਖੜਾ ਲੂ। ਇਹ ਗੱਲ ਖਿਆਲ ਰੱਖਿਓ, ਖਾਲੀ ਟਰਾਂਸਫਾਰਮਰ ਨਾਲ ਦੀ ਨਾਲ ਲਪੇਟ ਦੂਗਾ। ਤੇਲ ਕਦੇ ਨਹੀਂ ਕੱਢਣਾ ਚਾਹੀਦਾ ਟਰਾਂਸਫਾਰਮਰ ਦਾ ਕਿਸੇ ਹਾਲਤ 'ਚ। ਇਹ ਇਕੱਲਾ ਠੰਡਾ ਕਰਨ ਦਾ ਕੰਮ ਨਹੀਂ ਕਰਦਾ, ਇਹਦੀ ਡਾਇਲੈਕਟ੍ਰਿਕ ਸਟਰੈਂਥ ਹੁੰਦੀ ਹੈ, ਇਹਦਾ ਕੰਮ ਹੈ ਵਿੱਚ ਇਨਸੂਲੇਸ਼ਨ ਮੇਨਟੇਨ ਰੱਖਣਾ। ਤੇਲ ਘਟਣ ਦੇ ਕਾਰਨ ਵੀ ਬਹੁਤ ਵੱਡੇ ਹਾਦਸੇ ਹੋ ਜਾਂਦੇ ਨੇ ਇਹਦੀ, ਕਿਉਂਕਿ ਜਦੋਂ ਵੀਡੀਓ ਆਈ ਅਸੀਂ ਮੌਕੇ ਤੇ, ਉਹ ਕਹਿੰਦੇ ਜੀ ਹੋਇਆ ਕੀ ਹੈ। ਕਈ ਵਾਰ ਤਾਂ ਲਾਈਵ ਮੇਰੇ ਨਾਲ ਗੱਲਬਾਤ ਕਰਦੇ ਨੇ ਲੋਕ ਵੀ ਸਾਡੇ ਪਿੰਡ ਹਾਦਸਾ ਹੋ ਗਿਆ। ਮੈਂ ਉਹ ਕਹਿੰਦੇ ਵੀ ਸਾਡੇ ਮੁੰਡਾ ਇਸ ਤਰ੍ਹਾਂ ਖਾਲ 'ਚ ਮਰ ਗਿਆ, ਵੀ ਸੁੱਚ ਲਾਈ ਸੀ। ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਹੱਥ ਨਾ ਲਾਇਓ ਜੀਓ ਸੁੱਚ ਨੂੰ, ਜੀਓ ਸੁੱਚ 'ਚ ਕਰੰਟ ਹੈ। ਹੁਣ ਜੀਓ ਸੁੱਚ 'ਚ ਕਰੰਟ ਕਿੱਥੋਂ ਆਇਆ? ਕਿਉਂਕਿ ਟਰਾਂਸਫਾਰਮਰ 'ਤੇ ਤੇਲ ਹੈ ਨਹੀਂ। ਉਹਨਾਂ ਨੇ ਲਾਈਨ ਕਟਾ ਕੇ ਜਾਂ ਚੈੱਕ ਕੀਤਾ, ਉਹ ਪਲੱਗ ਖੋਲ ਖੁੱਲ੍ਹਾ ਪਿਆ ਸੀ ਤੇ ਤੇਲ ਉਹਨਾਂ ਵਿੱਚੋਂ ਹੈ ਨਹੀਂ ਸੀ। ਇਹ ਇੱਕ ਬੜੀ ਵੱਡੀ ਸਾਵਧਾਨੀ ਰੱਖਣ ਵਾਲੀ ਗੱਲ ਹੈ, ਕਿਉਂਕਿ ਮੈਂ ਕਈ ਵਾਰ ਕੌੜੇ ਲਫ਼ਜ਼ ਸਾਡੇ ਸਰਕਾਰੀ ਅਫਸਰ ਸਾਹਿਬਾਨ ਵਾਸਤੇ ਵੀ ਬੋਲਦਾ ਨਾ ਵੀ ਟਰਾਂਸਫਾਰਮਰ ਵਰਗੇ ਸ਼ੇਰ ਸਾਡੀ ਹਰੇਕ ਮੋਟਰ ਦੇ ਉੱਤੇ ਬੰਨ੍ਹ ਤਾਂ ਦਿੱਤੇ, ਪਰ ਇਹਨਾਂ ਤੋਂ ਬਚਣਾ ਨਹੀਂ ਸਿਖਾਇਆ ਵੀ ਇਹ ਪੰਜਾ ਵੀ ਮਾਰਦਾ ਕਦੇ ਕਦੇ। ਇਹ ਤੋਂ ਬਚਣ ਬਾਰੇ ਕਦੇ ਕਿਸੇ ਨੇ ਇਕੱਠ 'ਚ ਸੈਮੀਨਾਰ ਨਹੀਂ ਕੀਤਾ ਵੀ ਕੀ ਬਚਤਾਂ ਨੇ ਇਹ ਤੋਂ ਬਚਣ ਦੀਆਂ। ਗਿਆਰਾਂ ਹਜ਼ਾਰ ਲਾਈਨ ਹੈ ਯਾਰ, ਕੋਈ ਛੋਟੀ ਮੋਟੀ ਗੱਲ ਥੋੜ੍ਹੀ ਹੈ। ਇੱਕ ਵਾਰ ਸੰਪਰਕ 'ਚ ਆਇਆ ਨਾ, ਨਾਲ ਦੀ ਨਾਲ ਅੱਗ ਕੱਢ ਦਿੰਦੀ ਹੈ ਵਿੱਚ ਦੀ ਜੇ ਕਿਤੇ ਹੱਥ ਲੱਗ ਜੇ ਤਾਂ। ਆ ਹੁਣੇ ਵੀ ਫਰੀਦਕੋਟ ਤੋਂ ਮੈਡੀਕਲ ਕਾਲਜ ਤੋਂ ਮੇਰੇ ਕੋਲੇ ਫੋਟੋ ਆਈਆਂ, ਦੇਖੀ ਨਹੀਂ ਗਈਆਂ, ਬੰਦੇ ਦਾ ਹੱਥ ਉੱਤੇ ਪਿਆ ਤੇ ਬੱਖੀ ਸਾਰੀ ਮੱਚ ਗਈ, ਵਿੱਚ ਦੀ ਅੱਗ ਨਿਕਲ ਗਈ, ਬੰਦਾ ਮੌਕੇ ਤੇ ਮਰ ਗਿਆ। ਗਿਆਰਾਂ ਹਜ਼ਾਰ ਵੋਲਟ ਇਹਨੇ ਸਿੱਧਾ ਫੂਕ ਕੇ ਦੇਣਾ, ਉਹ ਨਹੀਂ ਛੱਡੇਗੀ ਕਿਸੇ ਹਾਲਤ 'ਚ। ਹਰੇਕ ਸਾਡੀ ਮੋਟਰ ਤੇ ਲਾਈਨ ਆਉਂਦੀ ਹੈ, ਪਰ ਸਾਨੂੰ ਉਹ ਤੋਂ ਬਚਣ ਦਾ ਕੋਈ ਤਰੀਕਾ ਨਹੀਂ ਆਉਂਦਾ। ਲਾਈਨਾਂ ਢਿੱਲੀਆਂ ਹੋ ਗਈਆਂ, ਕੋਈ ਪਰਵਾਹ ਨਹੀਂ। ਅਸੀਂ ਕਹਿੰਦੇ ਸਰਕਾਰ ਦੀਆਂ ਨੇ, ਸਰਕਾਰ ਦੀਆਂ ਨਹੀਂ ਹੈਗੀਆਂ, ਤੁਹਾਡੀਆਂ ਆਪਦੀਆਂ ਨੇ ਯਾਰੋ। ਉਹਨਾਂ ਨੂੰ ਕਸਾਓ, ਉੱਚੀਆਂ ਕਰੋ ਤਾਰਾਂ ਨੂੰ। ਹੁਣ ਹੁੰਦਾ ਕੀ ਹੈ, ਕਈ ਵਾਰ ਤਾਂ ਤਾਰਾਂ ਨੀਵੀਂ ਨੀਵੀਆਂ ਹੁੰਦੀਆਂ ਤੁਰੀਆਂ ਗਈਆਂ ਨੇ। ਸਭ ਤੋਂ ਵੱਡੀ ਗੜਬੜ ਹੋਈ ਸੀ ਜਦੋਂ ਠੇਕੇਦਾਰੀ ਦੇ ਵਿੱਚ ਮਹਿਕਮੇ ਨੇ ਪਾਸ ਕੀਤਾ ਸੀ ਵੀ ਐਲ ਟੀ ਲਾਈਨਾਂ ਨੂੰ ਐਚ ਟੀ 'ਚ ਕਨਵਰਟ ਕਰ ਦਿਓ।
ਚਾਰ ਸੌ ਪੰਦਰਾਂ ਵੋਲਟ ਦੀਆਂ ਜਿਹੜੇ ਖੰਭੇ ਲੱਗੇ ਤੇ ਲਾਈਨ ਨਿਕਲੀ ਸੀ, ਉਹਨੂੰ ਹੀ ਟ੍ਰਾਇੰਗਲ ਲਾ ਕੇ ਵੀ ਉਹਦੇ ਉੱਪਰ ਹੀ ਤੁਸੀਂ ਗਿਆਰਾਂ ਕੇਵੀ ਦੀ ਤਾਰ ਲੰਘਾ ਦਿਓ, ਜਗ੍ਹਾ ਜਗ੍ਹਾ ਗਿਆਰਾਂ ਕੇਵੀ ਪਹੁੰਚਾ ਦਿਓ। ਉਹ ਐਡਾ ਭੱਠਾ ਬੈਠਣ ਵਾਲਾ ਕੰਮ ਸੀ। ਦੋ ਮੀਟਰ ਛੋਟੇ ਪੋਲ ਨੇ ਉਹ ਐਲ ਟੀ ਦੇ, ਐਚ ਟੀ ਨਾਲੋਂ। ਜਿਹੜੀ ਘੱਟੋ ਘੱਟ ਉਚਾਈ ਸੀ ਉਹਨੂੰ ਸ਼ਰੇਆਮ ਫਾਉਲ ਕੀਤਾ ਗਿਆ ਵੀ ਉਹਦੀ ਉਚਾਈ ਘਟ ਗਈ। ਹੁਣ ਉਹਦੇ ਵਿੱਚ ਚਾਂਸ ਕੀ ਹੁੰਦਾ ਗਿਆਰਾਂ ਕੇਵੀ ਚ? ਹੁਣ ਆਪਣੇ ਖੇਤ 'ਚ ਚੱਲਦੀ ਆ ਕੰਬਾਈਨ। ਆਪਣੇ ਲੋਕਾਂ ਦੇ ਦਿਮਾਗ 'ਚ ਇੱਕ ਬਹੁਤ ਵੱਡਾ ਵਹਿਮ ਹੈ ਵੀ ਅਸੀਂ ਤਾਂ ਟਾਇਰਾਂ ਦੇ ਉੱਤੇ ਬੈਠੇ ਹਾਂ, ਟਾਇਰ ਤਾਂ ਰਬੜ ਦੇ ਬਣੇ ਹੋਏ ਨੇ, ਇਹਦੇ ਨਾਲ ਤਾਂ ਬਿਜਲੀ ਕੁਛ ਨਹੀਂ ਕਹਿਣੀ। ਉਹ ਰਬੜ ਦੇ ਨਹੀਂ ਹੈਗੇ, ਉਹ ਕਾਰਬਨ ਹੈ। ਕਾਰਬਨ ਉਹ ਚੀਜ਼ ਹੈ ਜਿਹਦੇ ਵਿੱਚ ਬਿਜਲੀ ਸਭ ਤੋਂ ਤੇਜ਼ ਲੰਘਦੀ ਹੈ। ਕਿਸੇ ਟਰਾਲੀ ਦਾ ਬੈੱਡ ਜਾਂ ਕੰਬਾਈਨ ਦੀ ਛਤਰੀ ਉਹਦੇ ਸੰਪਰਕ 'ਚ ਆ ਗਿਆ, ਜੇ ਕਿਸੇ ਨੇ ਦੇਖਿਆ ਹੋਊ ਨਾ, ਟਾਇਰਾਂ ਦੇ ਵਿੱਚ ਦੀ ਅੱਗ ਨਿਕਲਦੀ ਹੁੰਦੀ ਹੈ। ਟਾਇਰ ਨਿਰੀ ਕਾਰਬਨ ਦੇ ਨੇ, ਵਿੱਚ ਲੋਹੇ ਦੀ ਜਾਲੀ ਹੈ, ਨਹੀਂ ਬਚੂਗਾ ਬੰਦਾ ਕਿਸੇ ਹਾਲ, ਇੰਨਾ ਕਰੰਟ ਵਿੱਚ ਦੀ ਨਿਕਲ ਗਿਆ ਤਾਂ। ਉਹਦਾ ਸਹੀ ਤਰੀਕਾ ਇਹ ਹੈ ਵੀ ਲਾਈਨ ਘੱਟੋ ਘੱਟ ਜਿੱਥੇ ਤੁਹਾਡੀ ਮਸ਼ੀਨਰੀ ਘੁੰਮਦੀ ਹੈ, ਦੋ ਮੀਟਰ ਉੱਚੀ ਚਾਹੀਦੀ ਹੈ। ਕੁਛ ਮਿੱਤਰ ਮੈਂ ਇਹੋ ਜਿਹੇ ਵੀ ਦੇਖੇ ਨੇ, ਚਾਹੇ ਗਿਆਰਾਂ ਕੇ ਵੀ ਹੋਵੇ, ਉਹਨਾਂ ਦੇ ਦਿਮਾਗ 'ਚ ਇੱਕੋ ਹੀ ਗੱਲ ਹੈ ਵੀ ਲੱਕੜ ਤਾਂ ਪਤਾ ਨਹੀਂ ਕਿੱਡੀ ਕੁ ਜਾਦੂ ਦੀ ਛੜੀ ਹੈ, ਲੱਕੜ ਨਾਲ ਤਾਰ ਉੱਚੀ ਕਰ ਦੋ, ਜਦ ਕੋਈ ਮੈਂ ਲੰਘੂਗਾ ਡੰਡਾ ਜਾਂ ਬੰਨ੍ਹ ਕੇ ਉੱਚਾ ਕਰ ਦਿੰਦੇ ਨੇ ਉਹ। ਜੇ ਕਈ ਵਾਰੀ ਵੱਡੇ ਟਰਾਲੇ ਆਉਂਦੇ ਨੇ, ਉਹ ਵੀ ਨਾਲ ਲਈ ਫਿਰਦੇ ਹੁੰਦੇ ਨੇ। ਪਰ ਇੱਕ ਗੱਲ ਖਿਆਲ ਰੱਖਿਓ, ਜਿਹੜੇ ਟਰਾਲੇ ਵਾਲੇ ਨੇ ਪਿੱਛੋਂ ਲਾਈਨ ਬੰਦ ਕਰਾ ਕੇ ਤਾਹਾਂ ਚੱਕਦੇ ਨੇ, ਚਾਲੂ ਲਾਈਨ ਨੂੰ ਤਾਹਾਂ ਨਹੀਂ ਚੱਕਦੇ। ਲੱਕੜੀ ਦੇ ਵਿੱਚ ਦੀ ਬਿਜਲੀ ਪਾਸ ਹੋ ਜਾਂਦੀ ਹੈ। ਜੇ ਵੋਲਟੇਜ ਜ਼ਰੂਰਤ ਤੋਂ ਜ਼ਿਆਦਾ ਹੈ ਤੇ ਲੱਕੜ 'ਚ ਥੋੜੀ ਮੋਟੀ ਵੀ ਸਿੱਲ ਹੈ ਤਾਂ ਬਿਜਲੀ ਗੋਲੀ ਵਾਂਗੂ ਆਊ ਵਿੱਚ ਦੀ। ਲੱਕੜ ਕੋਈ ਜਾਦੂ ਦੀ ਛੜੀ ਨਹੀਂ ਹੈਗੀ ਜਿਹੜੀ ਸਾਨੂੰ ਬਿਜਲੀ ਤੋਂ ਬਚਾ ਦੇ। ਇਸ ਕਰਕੇ ਇਹ ਗਲਤੀ ਨਾ ਕਰਿਆ ਕਰੋ। ਜਿੱਥੋਂ ਆਪਾਂ ਦੇਖਦੇ ਵੀ ਆਹ ਤਾਰ ਤੋਂ ਮਾੜੀ ਬਚਤ ਹੈ, ਕਹਿੰਦਾ ਲਿਆ ਤੂੰ ਬਾਂਸ ਲਿਆ ਚੱਕ ਕੇ ਫਿਰ ਉੱਚੀ ਕਰੀਏ। ਇਹ ਗਲਤੀ ਨਾ ਖਾਇਆ ਕਰੋ ਭਰਾਵੋ ਕਦੇ ਵੀ।
ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ K P D twenty four ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।